ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ, ਦੋ ਤਾਂ ਸੂਏ ਸਵਾਏ ਆ ਜੀ, ਇੱਕ ਗੱਭਣਾ ਸਮਾਂ ਹਜੇ ਲੈਂਦੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਈ। ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਈ।
ਠੀਕ ਆ ਬਾਈ, ਤਿੰਨ ਨਗ ਆ ਜੀ।
ਤਿੰਨ ਨਗ।
ਕਿੱਧਰੋਂ ਸ਼ੁਰੂ ਕਰਕੇ ਜੀ?
ਆ ਡੱਬੀ ਬੈਠ ਤੋਂ ਸ਼ੁਰੂ ਕਰ।
ਸੂਆ ਕਿੰਨਵਾਂ ਜੀ?
ਸੂਆ ਬਈ ਦੂਜਾ ਲਾਲਾ, ਤੀਜਾ ਲਾਲਾ ਇਹਦਾ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ ਊਂ ਹਫ਼ਤੇ ਤੋਂ ਦਸ ਦਿਨ ਬਈ। ਵੱਛੀ ਆ ਮਗਰ ਬਹੁਤ ਚੰਗੀ ਬਈ, ਬਹੁਤ ਚੰਗੀ।
ਮਗਰ ਬੱਚਾ ਵੱਛੀ ਹੈ ਜੀ। ਵੱਛੀ ਤੁਹਾਨੂੰ ਦਿਖਾ ਦਿੰਨੇ, ਕੁਆਲਿਟੀ ਚੰਗੀ ਹੈ, ਪਿੰਕ ਨੋਜ਼ ਵਾਲੀ ਆ, ਰੰਗ ਪ੍ਰਿੰਟ ਦੀ ਕੋਈ ਹੈਗਾ ਸੀਮਾ ਰਿਕਾਰਡ ਜੀ?
ਨਹੀਂ ਬਈ ਯਾਰ।
ਠੀਕ ਆ ਜੀ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਬਈ ਉੱਨੀ ਤੋਂ ਵੀਹ ਦੇ ਵਿੱਚ ਹੋਊ।
ਜੋਕ ਕੇ ਦੇ ਦਾਂਗੇ ਜੀ।
ਹਾਂ, ਜਮਾ ਓਕੇ ਆ ਬਈ।
ਥਣਾ ਦੀ ਡਨ ਆ ਜੀ? ਤੋਰ ਕੇ ਦਿਖਾ ਦੀ ਵੀਰੇ। ਸੂ ਸੂਆ ਬਾਈ ਕਹਿੰਦਾ ਦੂਜਾ ਮੰਨਾ ਦੂਜਾ ਮੰਨ ਲਓ, ਤੀਜਾ ਮੰਨਾ ਤੀਜਾ ਮੰਨ ਲਓ, ਆਪਣੀ ਲਿਆਂਦੀ ਹੋਈ ਆ ਜੀ। ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ, ਬੱਚਾ ਮਗਰ ਵੱਛੀ ਆ ਜੀ। ਉੱਨੀ ਤੋਂ ਵੀਹ ਕਿਲੋ ਨੈਟ ਦੁੱਧ ਜੋਕ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਆਪ ਵੀ ਕਰਮ ਵਾਲੀ, ਰੰਗ ਪ੍ਰਿੰਟ ਦੀ ਚੰਗੀ ਆ, ਮਗਰ ਬੱਚਾ ਵੀ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਫਿਕਸ ਆਰਡਰ ਆ। ਬਾਕੀ ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਹੋ ਜਾਣਾ, ਮਗਰ ਬੱਚਾ ਟੌਪ ਦਾ ਮਿਲ ਜਾਣਾ। ਠੰਡੀ ਸੀਲ ਪੂਰੀ ਆ, ਥਣਾਂ ਦੀ ਡਨ ਆ, ਬੇਫਿਕਰ ਹੋ ਜਾਓ ਜੀ। ਡਿਮਾਂਡ ਵੀਰੇ ਜਮਾ ਲੈਣ ਦੇ ਨਾਲ
ਪੈਂਹਠ ਹਜ਼ਾਰ ਦੀ ਵੜ ਦੇ ਦਾਂਗੇ, ਕਰ ਦਿਆਂਗੇ ਮਾਨ।
ਹੋ ਜੂ ਮਾਨਤਾਨ? ਠੀਕ ਆ ਜੀ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਸੂਆ ਤੀਜਾ ਸੂਈ ਆ ਬਈ।
ਠੀਕ ਆ ਜੀ, ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਏ ਹੋਣਗੇ ਚੌਵੀ ਪੱਚੀ ਦਿਨ ਵੀ, ਬੱਚਾ ਹੋ ਜੂ।
ਬੱਚਾ ਮਗਰ ਬੱਚਾ, ਕਿੰਨਾ ਦੁੱਧ ਤਿਆਰ ਆ ਜੀ?
ਇਸ ਟਾਈਮ ਗਿਆਰਾਂ ਤੋਂ ਬਾਹਰ ਹੋਊਗਾ ਬਈ।
ਥਣਾਂ ਦੀ ਡਨ ਆ ਜੀ?
ਜਮਾ ਓਕੇ ਆ, ਚੌਵੀ ਸੂਈ ਆ।
ਠੀਕ ਆ ਜੀ, ਸੂਆ ਦੂਜਾ ਤੀਜਾ ਕਿ ਦੂਜਾ ਜੀ?
ਤੀਜਾ ਤੀਜਾ।
ਤੀਜਾ ਸੂਈ ਹੈ ਜੀ, ਵੀਹ ਪੱਚੀ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਬੱਚਾ, ਬਾਕੀ ਬੱਚਾ ਤੁਹਾਡੇ ਸਾਹਮਣੇ ਆ। ਗਿਆਰਾਂ ਤੋਂ ਪਲੱਸ ਨੈਟ ਦੁੱਧ ਤਿਆਰ ਆ ਜੀ, ਦੋ ਟਾਈਮ ਚਾਰ ਟਾਈਮ ਚਵਾਈ ਕਰ ਲਿਓ ਜੀ। ਝੁੰਗੀ ਆ, ਝੁੰਗੀ ਕਰਮ ਵਾਲੀ ਹੁੰਦੀ ਆ ਕਹਿੰਦੇ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ, ਜੱਜਮੈਂਟ ਉਹ ਹਿਸਾਬ ਨਾਲ ਕਰਿਓ ਜੀ। ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਚਾਰ ਹੀ ਥਣ ਆ, ਕੁਆਲਿਟੀ ਚੰਗੀ ਆ, ਠੰਡੀ ਸੀਲ ਪੂਰੀ ਆ। ਤੇ ਡਿਮਾਂਡ ਵੀਰੇ ਦੀ?
ਇਹ ਬੱਤੀ ਹਜ਼ਾਰ ਦੀ ਦੇ ਦਾਂਗੇ, ਕਰ ਦੇ।
ਆਫਰ ਹੀ ਆ ਜੀ। ਬੱਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ। ਤਿੰਨ ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲਾ ਸੂਆ ਬਈ, ਚਾਰ ਦੰਦ ਆ ਬਈ।
ਦੰਦੋ ਜੀ? ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਲੈ ਜੋ ਹੋਏ ਪੰਜ ਸੱਤ ਦਿਨ ਬਈ ਯਾਰ।
ਠੀਕ ਹੈ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਯਾਰ ਬਾਹਲਾ ਨਹੀਂ, ਗਿਆਰਾਂ ਬਾਰਾਂ ਕਿਲੋ ਦਾ ਪਵਾ ਪਿਆਈ ਦਊਗੀ ਜਿਹੜੇ ਸਾਨੂੰ ਰਹਿਣਾ।
ਸਹੀ ਗੱਲ ਹੈ ਜੀ। ਜਰਸੀ ਕਰਮ ਵਾਲੀ, ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਹੈ ਜੀ। ਸਮਾਂ ਬਾਈ ਦੱਸਦਾ ਕਿ ਹਜੇ ਪੰਜ ਚਾਰ ਦਿਨ ਲੈ ਜੂਗੀ। ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ ਜੀ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਤਿਆਰੀ ਸੋਹਣੀ ਕਰਦੀ ਹੁੰਦੀ ਆ। ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਐਵੇਂ ਕਹਿ ਦਈਏ ਪੰਦਰਾਂ ਵੀਹ ਕਿਲੋ ਪਿਆ ਜੂ, ਗਿਆਰਾਂ ਬਾਰਾਂ ਕਿਲੋ ਤਾਂ ਪਿਆ ਹੀ ਜਾਣਾ ਜੀ ਇਹਨੇ। ਐਡੀ ਵੈੜ ਨੂੰ ਗਿਆਰਾਂ ਬਾਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ। ਬਾਕੀ ਮੌਸਮ ਚੰਗਾ, ਠੰਡੀ ਸੀਲ ਪੂਰੀ ਆ। ਡਿਮਾਂਡ ਵੀਰੇ ਦੀ?
ਇਹ ਪੈਂਤੀ ਹਜ਼ਾਰ ਦੀ ਵੜ ਦੇ ਦਾਂਗੇ।
ਠੀਕ ਹੈ, ਇਹ ਬਾਈ ਕਹਿੰਦਾ ਠੀਕ ਹੈ ਜੀ, ਇਹ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਕਰਦੇ ਮਾਨਤਨ, ਕੋਈ ਗੱਲ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।